ਮੇਰਾ ਨਾਮ ਗੁਰਬਾਜ ਸਿੰਘ ਹੈ ਜੀ।
ਤੇ ਜਿਹੜਾ ਅੱਜ ਫੈਸਲਾ ਆਇਆ ਉਮਰ ਕੈਦ ਦਾ, ਕੀ ਮੰਨਦੇ ਹੋ ਤੁਸੀਂ, ਕੀ ਮੈਟਰ ਸੀ?
ਇਹ ਜੀ ਮਿਤੀ 24/6/2020 ਨੂੰ ਸਾਡੇ ਤੇ 8 ਜਾਣਿਆਂ ਨੇ ਹਮਲਾ ਕਰ ਦਿੱਤਾ ਸੀ ਜੀ, ਜਿਸ ਵਿੱਚ ਕੁਲਵਿੰਦਰ ਸਿੰਘ ਦਾ ਇਹਨਾਂ ਨੇ ਕਤਲ ਕੀਤਾ ਸੀ ਜੀ ਤੇ 4.5 ਜਾਣਿਆਂ ਦੇ ਵੀ ਸੱਟਾਂ ਲੱਗੀਆਂ ਸੀ। ਜੋ ਅੱਜ ਅਦਾਲਤ ਵੱਲੋਂ ਫੈਸਲਾ ਹੋਇਆ ਜੀ, ਸੱਚਾਈ ਦੀ ਜਿੱਤ ਹੋਈ ਹੈ। ਅਸੀਂ ਅਦਾਲਤ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਇਸ ਫੈਸਲੇ ਤੋਂ ਸੰਤੁਸ਼ਟ ਹਾਂ।
ਤੇ ਜਿੱਦਾਂ ਵਕੀਲ ਸਾਹਿਬ ਨੇ ਵੀ ਦੱਸਿਆ ਵੀ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ, ਤੇ ਤੁਸੀਂ ਕੀ ਮੁਆਵਜ਼ੇ ਦੀ ਮੰਗ ਕੀਤੀ ਸੀ?
ਇਹ ਅਸੀਂ ਕਿਹਾ ਜੋ ਕੁਲਵਿੰਦਰ ਸਿੰਘ ਜੀ ਪਰਿਵਾਰ ਦੇ ਵਿੱਚ ਇਕੱਲਾ ਜਾਣਾ ਕਮਾਉਣ ਵਾਲਾ ਸੀ, ਉਸ ਪਰਿਵਾਰ ਨੂੰ ਜ਼ਰੂਰ ਬਣਦਾ ਜੋ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਛੋਟਾ ਬੱਚਾ ਹੈ, ਹੋਰ ਉਹਦੇ ਪੇਰੈਂਟਸ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਜੀ, ਉਹੀ ਕਮਾਉਣ ਵਾਲਾ ਸੀ। ਸੋ ਅਸੀਂ ਇਹ ਮੰਗ ਕਰਦੇ ਹਾਂ ਵੱਧ ਤੋਂ ਵੱਧ ਮੁਆਵਜ਼ਾ ਉਹਨੂੰ ਮਿਲੇ ਜੀ।
ਤੇ ਹੁਣ ਤੁਸੀਂ ਅੱਜ ਜਿਹੜਾ ਫੈਸਲਾ ਆਇਆ ਉਸ ਤੋਂ ਖੁਸ਼ ਹੋ?
ਬਿਲਕੁਲ, ਅਸੀਂ ਬਹੁਤ ਸੰਤੁਸ਼ਟ ਹਾਂ ਜੀ। ਮਾਣਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਤੇ ਸਾਡੇ ਦਲਵੀਰ ਸਿੰਘ ਮਾਂਗਟ ਜੀ ਵਕੀਲ ਸਾਹਿਬ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਸੱਚ ਦਾ ਸਾਥ ਦਿੱਤਾ ਸੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਟਰ ਇਹ ਸੀ ਜੀ ਕਿ 24 ਜੂਨ 2020 ਨੂੰ ਪਿੰਡ ਚਨਾਥਲ ਖੁਰਦ ਵਿਖੇ ਅਰਸ਼ਦੀਪ ਸਿੰਘ ਵਗੈਰਾ ਇਹ 8 ਬੰਦੇ ਸੀ। ਇਹਨਾਂ ਨੇ ਇਹ ਤਿੰਨ ਗੱਡੀਆਂ ਚ ਆਏ ਸੇਵਾ ਕੇਂਦਰ ਤੇ, ਇਹਨਾਂ ਨੇ ਉੱਥੇ ਹਮਲਾ ਕੀਤਾ। ਇਹਨਾਂ ਕੋਲ 12 ਬੋਰ ਗਨ, ਰਿਵਾਲਵਰ ਤੇ ਹੋਰ ਤੇਜ਼ਧਾਰ ਹਥਿਆਰ ਵਗੈਰਾ ਸੀ ਤੇ ਇਹਨਾਂ ਨੇ ਉੱਥੇ ਇੱਕ ਕੁਲਵਿੰਦਰ ਸਿੰਘ ਨਾਂ ਦੇ ਆਦਮੀ ਦਾ ਕਤਲ ਕੀਤਾ ਸੀ। ਤੇ ਇਹਨਾਂ ਵਿੱਚੋਂ ਜਿਹੜੇ ਦੋ ਬੰਦੇ ਨੇ ਉਹ ਪੋਲੀਟੀਕਲੀ ਕਨੈਕਟਡ ਸੀ, ਇਹ ਗੁਰਮੁਖ ਸਿੰਘ ਤੇ ਬਲਵਿੰਦਰ ਸਿੰਘ। ਇਹਨਾਂ ਦਾ ਫਾਦਰ ਜ਼ਿਲ੍ਹਾ ਜਥੇਦਾਰ ਅਕਾਲੀ ਦਲ ਦਾ ਰਿਹਾ ਸੀ ਸਵਰਨ ਸਿੰਘ ਚਨਾਥਲ, ਤੇ ਉਹ ਇਹਨਾਂ ਤੇ FIR ਦਰਜ ਹੋਈ ਸੀ, ਉਹ ਕੇਸ ਚੱਲਦਾ ਸੀ। ਤੇ ਅੱਜ ਅਦਾਲਤ ਨੇ ਇਹਨਾਂ ਨੂੰ ਅੱਠੇ ਬੰਦਿਆਂ ਨੂੰ ਸਜ਼ਾ ਕੀਤੀ ਹੈ ਤੇ ਇਹਨਾਂ ਅੱਠੇ ਜਣਿਆਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਕੀਤੀ ਹੈ ਤੇ ਹੋਰ ਵੱਖ-ਵੱਖ ਸੈਕਸ਼ਨਾਂ ਦੇ ਵਿੱਚ ਅਲੱਗ-ਅਲੱਗ ਸਜ਼ਾ ਕੀਤੀ ਹੈ ਤੇ ਕੁਝ ਜੁਰਮਾਨਾ ਵੀ ਕੀਤਾ ਹੈ।
ਤੇ ਹੁਣ ਫਰਦਰ ਕੀ ਅੱਗੇ ਦੀ ਕਾਰਵਾਈ ਹੋਏਗੀ?
ਫਰਦਰ ਜਿਹੜੇ 8 ਬੰਦੇ, 8 ਦੋਸ਼ੀ ਨੇ, ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਸੀ ਜਿਹੜਾ ਕਸਟਡੀ ਦੇ ਵਿੱਚ ਸੀ ਪਹਿਲਾਂ ਹੀ ਤੇ ਬਾਕੀਆਂ ਦੀ ਜ਼ਮਾਨਤ ਹੋ ਚੁੱਕੀ ਸੀ। ਉਹ ਸਾਰਿਆਂ ਨੂੰ ਕੋਰਟ ਨੇ ਕੱਲ ਆਪਣੀ ਕਸਟਡੀ 'ਚ ਲੈ ਲਿਆ ਸੀ ਜਦੋਂ ਕੋਰਟ ਨੇ ਦੋਸ਼ੀ ਕਰਾਰ ਦਿੱਤੇ, ਤੇ ਅੱਜ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਅੱਜ ਸਾਰਿਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਤੇ ਜਿਹੜੇ ਪੀੜਤ ਪਰਿਵਾਰ ਸੀਗੇ, ਕਿੰਨੇ ਪੀੜਤ ਪਰਿਵਾਰ ਸੀ ਉਹਨਾਂ 'ਚ?
ਇਹਦੇ ਵਿੱਚ ਕੁਲਵਿੰਦਰ ਸਿੰਘ ਨਾਂ ਦੇ ਆਦਮੀ ਦੀ ਡੈਥ ਹੋਈ ਸੀ। ਉਹ ਤੋਂ ਇਲਾਵਾ ਉਦੋਂ FIR ਦਰਜ ਹੋਈ ਸੀ ਜਿਹੜੀ ਗੁਰਬਾਜ ਸਿੰਘ ਸਰਪੰਚ ਸੀ, ਉਹ ਮੇਰੇ ਨਾਲ ਬੈਠੇ ਨੇ, ਤੇ ਇਹਨਾਂ ਦੇ ਵੀ ਸੱਟਾਂ ਲੱਗੀਆਂ ਸੀ, ਇਹਨਾਂ ਦੇ ਹੱਥ ਉਂਗਲਾਂ ਤੇ ਫ੍ਰੈਕਚਰ ਆਇਆ ਸੀ। ਤੇ ਇੱਕ ਸੁਖਵਿੰਦਰ ਸਿੰਘ ਨਾਂ ਦਾ ਬੰਦਾ ਸੀ, ਉਹਦੇ ਡਬਲ ਬੈਰਲ ਗਨ ਤੋਂ ਇੰਜਰੀਜ਼ ਹੋਈਆਂ ਸੀ ਤੇ ਦੋ ਬੰਦਿਆਂ ਦੇ ਹੋਰ ਸੱਟਾਂ ਲੱਗੀਆਂ ਸੀ। ਤੇ ਪੀੜਤ ਪਰਿਵਾਰ ਜਿਹੜੇ ਹੈਗੇ ਸੀ ਉਹ ਸਾਰਿਆਂ ਨੇ ਪੈਰਵੀ ਕੀਤੀ ਤੇ ਅੱਜ ਫਿਰ ਉਹਦਾ ਫਾਈਨਲ ਫੈਸਲਾ ਹੋਇਆ।
ਤੇ ਤੁਸੀਂ ਹੋਰ ਕੋਈ ਮੰਗ ਰੱਖੀ ਸੀ ਅਦਾਲਤ ਕੋਲੋਂ ਸਜ਼ਾ ਤੋਂ ਇਲਾਵਾ ਮੁਆਵਜ਼ੇ ਦੀ ਜਾਂ ਕੁਝ?
ਅਸੀਂ ਮੁਆਵਜ਼ੇ ਦੀ ਮੰਗ ਰੱਖੀ ਸੀ ਅਦਾਲਤ ਵੱਲੋਂ ਤੇ ਦੋਸ਼ੀਆਂ ਨੂੰ ਜੁਰਮਾਨਾ ਵੀ ਕੀਤਾ ਗਿਆ ਤੇ ਮੁਆਵਜ਼ੇ ਬਾਰੇ ਜਦੋਂ ਜੱਜਮੈਂਟ ਦੀ ਕਾਪੀ ਮਿਲੇਗੀ ਪੂਰੀ, ਉਦੋਂ ਪਤਾ ਲੱਗੇਗਾ ਕਿ ਮੁਆਵਜ਼ਾ ਵਿੱਚ ਦਿੱਤਾ ਗਿਆ ਕਿ ਨਹੀਂ ਦਿੱਤਾ ਗਿਆ।
ਕੀ ਕਾਰਨ ਰਿਹਾ ਜੀ ਲੜਾਈ ਦਾ? ਕਿਸ ਗੱਲ ਨੂੰ ਲੈ ਕੇ ਜਿਹੜਾ ਇਹ ਕਤਲ ਕੀਤਾ ਗਿਆ?
ਲੜਾਈ ਦੀ ਵਜ੍ਹਾ ਇਹ ਸੀ ਕਿ ਜਿਹੜਾ ਗੁਰਮੁਖ ਸਿੰਘ ਪੁੱਤਰ ਸਵਰਨ ਸਿੰਘ ਚਨਾਥਲ ਦੋਸ਼ੀ ਸੀ, ਇਹ ਪਿੰਡ ਦਾ ਐਕਸ ਸਰਪੰਚ ਹੈ। ਇਹਨੇ ਪਿੰਡ ਦੀ ਜ਼ਮੀਨ ਦਾ ਤਬਾਦਲਾ, ਕੁਝ ਜ਼ਮੀਨ ਦਾ ਤਬਾਦਲਾ ਆਪਣੇ ਲਿਹਾਜੀ ਬੰਦਿਆਂ ਦੇ ਨਾਂ ਕਰਤਾ ਤੇ ਜਦੋਂ ਨਵੀਂ ਪੰਚਾਇਤ ਆਈ ਤਾਂ ਨਵੀਂ ਪੰਚਾਇਤ ਨੇ ਦੇਖਿਆ ਕਿ ਜਿਹੜਾ ਤਬਾਦਲਾ ਪੰਚਾਇਤ ਦੇ ਪਿੰਡ ਦੇ ਵਾਸੀਆਂ ਦੇ ਹਿੱਤਾਂ ਦੇ ਵਿੱਚ ਨਹੀਂ ਸੀ। ਉਹਨਾਂ ਨੇ ਹਾਈ ਕੋਰਟ ਵਿੱਚ ਕੇਸ ਪਾਤਾ ਸੀ ਤੇ ਉਹ ਤਬਾਦਲੇ ਨੂੰ ਉਹਨਾਂ ਨੇ ਚੈਲੰਜ ਕੀਤਾ ਤੇ ਇਹ ਰੰਜਿਸ਼ ਰੱਖਦੇ ਸੀ ਤਬਾਦਲੇ ਕਰਕੇ, ਇਸੇ ਕਰਕੇ ਉਹਨਾਂ ਨੇ ਹਮਲਾ ਕੀਤਾ, ਕਿਉਂਕਿ ਜਿਸ ਬੰਦੇ ਦਾ ਕਤਲ ਹੋਇਆ ਕੁਲਵਿੰਦਰ ਸਿੰਘ ਦਾ, ਉਹਦੀ ਪਤਨੀ ਰਮਨਦੀਪ ਕੌਰ, ਉਹ ਉਸ ਸਮੇਂ ਪੰਚ ਸੀ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪਾ ਕੇ ਤਬਾਦਲੇ ਨੂੰ ਚੈਲੰਜ ਕੀਤਾ ਗਿਆ। ਉਸ ਰੰਜਿਸ਼ ਕਰਕੇ ਉਹਨਾਂ ਨੇ ਕੁਲਵਿੰਦਰ ਸਿੰਘ ਦਾ ਕਤਲ ਕੀਤਾ।
ਕਿੰਨੀ ਦੇਰ ਬਾਅਦ ਫੈਸਲਾ ਆਇਆ ਜੀ?
ਇਹ FIR ਹੈਗੀ ਜੋ ਦਰਜ ਹੋਈ ਸੀ 25/6/2020 ਨੂੰ ਤੇ ਫੈਸਲਾ ਜੋ ਫਾਈਨਲ ਫੈਸਲਾ ਹੈ ਅੱਜ 29 ਜਨਵਰੀ 2025 ਨੂੰ ਆਇਆ।